Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜ਼ਿਲ੍ਹਾ ਤਰਨਤਾਰਨ ਦੇ ਨੇੜਲੇ ਪਿੰਡ ਕੱਲਾ ਦੇ ਵਿੱਚ ਕਿਸਾਨ ਵੱਲੋਂ ਬੀਜੀ ਗਈ ਇੱਕ ਕਿੱਲੇ ਦੇ ਵਿੱਚ ਗੋਭੀ ਦੀ ਪਨੀਰੀ 3 ਮਹੀਨੇ ਦੇ ਵਿੱਚ ਤਿਆਰ ਹੋ ਗਈ, ਜਿਸ ਵਿੱਚ ਕਿਸਾਨ ਦਾ ਬੀਜਣ ਤੋਂ ਲੈ ਕੇ ਗੋਭੀ ਤਿਆਰ ਹੋਣ ਤੱਕ ਕਾਫੀ ਖਰਚਾ ਆਉਂਦਾ ਹੈ। ਪਰ ਕਿਸਾਨ ਦੀ ਬੀਜੀ ਹੋਈ ਫਸਲ ਦਾ ਪੂਰਾ ਮੁੱਲ ਤਾਂ ਕੀ ਪੈਣਾ ਸੀ, ਕਿਸਾਨ ਨੂੰ ਉਸ ਦਾ ਅੱਧਾ ਮੁੱਲ ਵੀ ਨਹੀਂ ਮਿਲ ਰਿਹਾ। ਜਿੱਥੇ ਕਿ ਕਿਸਾਨ ਇਸ ਬੀਜੀ ਹੋਈ ਗੋਭੀ ਨੂੰ ਲੇਬਰ ਵੱਲੋਂ ਵੀ ਜੇਕਰ ਪਟਾਉਂਦਾ ਹੈ ਤਾਂ ਉਹ ਵੀ ਕਾਫੀ ਇੱਕ ਪੰਡ ਦਾ ਕਾਫੀ ਖਰਚਾ ਆ ਜਾਂਦਾ ਹੈ। ਜਿੱਥੇ ਕਿ ਕਿਸਾਨ ਵੱਲੋਂ ਬੀਜੀ ਹੋਈ ਫਸਲ ਤੋਂ ਲੈ ਕੇ ਤਿਆਰ ਹੋਣ ਤੱਕ ਤੇ ਮੰਡੀ ਦੇ ਵਿੱਚ ਪਹੁੰਚਾਉਣ ਤੱਕ ਕਾਫੀ ਖਰਚਾ ਆ ਜਾਂਦਾ ਹੈ। ਪਰ ਕਿਸਾਨ ਦੀ ਹੀ ਗੋਭੀ ਦਾ ਮੰਡੀ ਦੇ ਵਿੱਚ 30 ਰੁਪਏ ਦੀ ਇੱਕ ਪੰਡ ਦਾ ਮੁੱਲ ਪੈ ਰਿਹਾ ਹੈ। ਇਸ ਸੰਬੰਧੀ ਜਦ ਪੱਤਰਕਾਰ ਨੇ ਕਿਸਾਨ ਲਖਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਕੀ ਕਹਿੰਦੇ ਨਜ਼ਰ ਆਏ। ਉਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਵਿਅਕਤੀ ਇਸ ਪੈਲੀ ਦੇ ਵਿੱਚੋਂ ਮੁਫਤ ਗੋਭੀ ਖੱਟ ਸਕਦਾ ਹੈ। ਇਸ ਸੰਬੰਧੀ ਹੋਰ ਕੀ ਕਹਿੰਦੇ ਨਜ਼ਰ ਆਏ ਕਿਸਾਨ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸਤਿੰਦਰ ਸਿੰਘ ਆ ਜੀ, ਪਿੰਡ ਕੱਲਾ ਹੀ, ਇਸੇ ਪਿੰਡ ਦਾ ਵਸਨੀਕ ਆ ਮੈਂ। ਸੋ ਅੱਜ ਜਿਹੜਾ ਮੇਨ ਮੁੱਦਾ ਵਾ ਕਿ ਉਹ ਆ ਗੋਭੀ ਬਾਰੇ ਤੁਸੀਂ ਆਏ ਆ ਵੀਡੀਓ ਵੇਖ ਕੇ ਵੀ ਗੋਭੀ ਦਾ ਜਿਹੜਾ ਹਾਲਾਤ ਆ ਬਹੁਤ ਮਾੜੇ ਆ। ਤੁਹਾਨੂੰ ਕਿਸਾਨ ਲਖਵਿੰਦਰ ਸਿੰਘ ਹੋਣਾ ਦੱਸ ਹੀ ਦਿੱਤਾ ਹੋਣਾ ਕਿ ਜਿਹੜਾ ਇੱਕ ਲਿਫਾਫਾ ਜਿਹੜਾ ਭਰਦੇ ਉਹਦੇ 'ਚ 10 ਤੋਂ 15 ਕਿਲੋ ਜਿਹੜੀ ਗੋਭੀ ਹੁੰਦੀ ਆ, ਉਹਦਾ 40 ਰੁਪਏ ਜਿਹੜੀ ਲੇਬਰ ਪੈਂਦੀ ਆ, ਤੇ ਜਿਹੜੀ 10 ਤੋਂ 15 ਕਿਲੋ ਜਿਹੜੀ ਗੋਭੀ ਉੱਥੇ ਵਿਕਦੀ, 30 ਰੁਪਏ ਲਿਫਾਫਾ ਉੱਥੇ ਵਿਕ ਰਿਹਾ। ਕਹਿਣ ਤੋਂ ਭਾਵ ਵੀ 2 ਰੁਪਏ ਤੋਂ ਵੀ ਥੱਲੇ ਪੈਂਦੀ ਆ। ਤੇ ਜੇ ਖਰਚਾ ਲਾਈਏ ਇਹਨਾਂ ਦੇ ਅਨੁਸਾਰ ਜਿਹੜਾ ਵੀ 3 ਕੁ ਰੁਪਏ ਪਰ ਬੂਟਾ ਜਿਹੜਾ ਉਹ ਖਰਚਾ ਆਇਆ, ਜਿਹਦੇ 'ਚ ਗਡਾਈ ਤੋਂ ਲੈ ਲਓ ਇੱਕ ਫੁੱਲ ਤਿਆਰ ਕਰਨ ਤੱਕ, ਬਿਜਾਈ ਤੋਂ ਲੈ ਕੇ। ਤੇ ਜੇ ਘਾਟੇ ਦੀ ਗੱਲ ਕਰੀਏ ਤੇ ਇਹਨਾਂ ਦਾ 30 ਤੋਂ 40 ਹਜ਼ਾਰ ਜਿਹੜਾ ਖਰਚਾ ਆਇਆ ਨਾ, ਉਹ ਤਾਂ ਤਾਂ ਇਹਨਾਂ ਨੇ ਖਰਚਾ ਕਰਤਾ ਵੀ ਅਸੀਂ ਗੋਭੀ ਵੇਚਣੀ ਆ। ਹਾਲਾਤ ਇਹ ਬਣੇ ਆ ਵੀ ਹੁਣ ਗੋਭੀ ਸਾਰੀ ਪੈਲੀ 'ਚ ਪਈ ਆ। ਹੁਣ ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਲੇਬਰ ਲਾ ਕੇ ਇਹਨੂੰ ਜੇ ਪੁੱਟ ਕੇ ਮੰਡੀ ਲੈ ਕੇ ਗਏ ਵੱਢ ਕੇ, ਤੇ ਉਹਦਾ ਸਾਨੂੰ ਫਿਰ ਡਬਲ ਘਾਟਾ ਪੈਣਾ। ਇੱਕ ਤੇ ਖਰਚਾ ਕੀਤਾ, ਠੀਕ ਹੈ, ਦੂਜਾ ਘਾਟਾ ਅਸੀਂ ਜੇ ਵੇਚਣ ਜਾਵਾਂਗੇ ਦੂਜਾ ਘਾਟਾ ਪੈ ਗਿਆ। ਸੋ ਇਹ ਕਹਿ ਰਿਹਾ ਕਿ ਗੁਰਦੁਆਰੇ, ਮੰਦਰ, ਮਸਜਿਦ ਜਿੱਥੇ ਵੀ ਕਿਸੇ ਨੂੰ ਲੋੜ ਆ, ਲੰਗਰਾਂ ਦੇ ਵਿੱਚ ਵੀ ਇੱਥੋਂ ਫ੍ਰੀ ਲੈ ਜਾਓ, ਕਿਉਂਕਿ ਜੇ ਲੇਬਰ ਲਾਉਣਗੇ ਤੇ ਖਰਚਾ ਪੈਂਦਾ, ਤਾਂ ਕਰਕੇ ਡਬਲ ਇਹਨਾਂ ਨੂੰ ਘਾਟਾ ਪੈ ਗਿਆ। ਸੋ ਹਾਲਾਤ ਇਹ MSP ਲਈ ਜਿਹੜੇ ਧਰਨੇ ਲੱਗ ਰਹੇ ਆ ਜਾਂ ਹੁਣ ਵੀ ਧਰਨਾ ਜਿਹੜਾ ਚੱਲ ਰਿਹਾ ਡੱਲੇਵਾਲ ਸਾਹਿਬ ਵੱਲੋਂ, ਤੋਂ ਇਹ ਸੈਂਟਰ ਨੂੰ ਇਹੀ ਡਿਮਾਂਡ ਆ ਵੀ ਇੰਡੀਆ ਦੇ ਵਿੱਚ ਤੁਸੀਂ ਲਾ ਲਓ ਵੀ ਇੱਕ ਸੂਈ ਤਿਆਰ ਹੁੰਦੀ ਆ ਜਾਂ ਸੂਈ ਤੋਂ ਲੈ ਕੇ ਇੱਕ ਜਹਾਜ਼ ਤਿਆਰ ਹੁੰਦਾ ਨਾ, ਐਰੋਪਲੇਨ ਵੀ, ਉਹ ਬਣਾਉਣ ਵਾਲਾ ਜਿਹੜਾ ਉਹਦਾ ਸਮਰਥਨ ਮੁੱਲ ਤੈਅ ਕਰਦਾ। ਸਿਰਫ ਇੱਕ ਤਰਾਸਦੀ ਆ ਪੰਜਾਬ ਦੇ ਵਿੱਚ ਕਿ ਕਿਸਾਨ ਜਿਹੜਾ ਅੰਨਦਾਤਾ, ਚਾਹੇ ਉਹ ਕਿਸੇ ਵੀ ਸਟੇਟ ਦਾ ਹੋਵੇ ਇੰਡੀਆ ਦੇ ਵਿੱਚ, ਉਹ ਜਿਹੜੀ ਵੀ ਫਸਲ, ਜਿਹੜੀ ਵੀ ਸਬਜ਼ੀ, ਜਿਹੜੀ ਵੀ ਜਿੰਸ ਤਿਆਰ ਕਰਦਾ, ਉਹਦਾ ਜਿਹੜਾ ਮੁੱਲ ਆ ਉਹ ਸਰਕਾਰਾਂ ਤੈਅ ਕਰਦੀਆਂ। ਸੋ ਸੈਂਟਰ ਨੂੰ ਇਹ ਬੇਨਤੀ ਆ ਸਾਡੀ ਕਿ ਸਬਜ਼ੀਆਂ ਦਾ ਵੀ ਜਿਹੜਾ MSP ਬਹੁਤ ਜ਼ਰੂਰੀ ਆ। ਫੋਰ ਐਗਜ਼ਾਮਪਲ ਲਾ ਲਓ ਅੱਜ 2 ਰੁਪਏ ਗੋਭੀ ਆ, ਜੇ ਇਹਨਾਂ ਨੂੰ ਬੀਜਣ ਤੋਂ ਪਹਿਲਾਂ ਪਤਾ ਹੁੰਦਾ ਕਿ ਗੋਭੀ ਦਾ ਰੇਟ MSP 5 ਰੁਪਏ ਚੱਲ ਰਿਹਾ ਜਾਂ 10 ਚੱਲ ਰਿਹਾ, ਤੇ ਕੁਇੰਟਲਾਂ ਨਾਲ ਗੋਭੀ ਖੁਸ਼ੀ-ਖੁਸ਼ੀ ਇਹਨਾਂ 10 ਰੁਪਏ ਦੇ ਹਿਸਾਬ ਨਾਲ ਵੇਚਣੀ ਸੀ। ਘਾਟਾ ਕਿੱਥੇ ਪੈ ਰਿਹਾ? ਘਾਟਾ ਹੈ ਕਿ ਇਹਨਾਂ ਦੀ 2 ਰੁਪਏ ਹੀ ਆ, ਮੌਲਾਂ ਦੇ ਵਿੱਚ ਉਹ 15 ਰੁਪਏ ਆ। ਇਹਨਾਂ ਨੂੰ ਘਾਟਾ ਪੈ ਗਿਆ, ਇਹ ਤੇ ਖੁਦਕੁਸ਼ੀ ਵਾਲੇ ਪਾਸੇ ਜਾ ਰਿਹਾ। ਜਿਹੜੇ ਵੱਡੇ ਘਰਾਣੇ ਆ, ਮੌਲਾਂ ਦੇ ਵਿੱਚ ਜਾ ਕੇ 2 ਨੂੰ 15 ਚ ਕਨਵਰਟ ਕਰਕੇ ਅਰਬਾਂ ਰੁਪਈਆਂ ਦਾ ਘੁਟਾਲਾ ਜਿਹੜਾ ਕਿਸਾਨ ਦੇ ਖੇਤ ਚੋਂ ਫਸਲ ਚੱਕ ਕੇ ਕਰ ਰਹੇ ਆ। ਸੋ ਹਾਲਾਤ ਆਹ ਬਣ ਚੁੱਕੇ ਆ।
ਤੁਹਾਡਾ ਸਵਾਲ ਜਿਹੜਾ, ਜਿੱਦਾਂ ਤੁਸੀਂ ਕਿਹਾ ਕਿ ਜਿਹੜਾ ਵਾ ਸ਼ੋਰੂਮ 'ਚ ਜਾ ਕੇ ਜਿਹੜੀ ਹੈ ਇਹ ਮਹਿੰਗੀ ਗੋਭੀ ਵਿਕਦੀ, ਕਿੱਥੇ ਨਲਾਇਕੀ ਲੱਗਦੀ, ਕੀ ਲੱਗਦੀ?
ਨਲਾਇਕੀ ਇਹ ਲੱਗਦੀ ਹੈ, ਅਸਲ 'ਚ ਕੋਈ ਵੀ ਹੈ, ਗੱਲ ਫਿਰ MSP ਤੇ ਆਉਂਦੀ ਹੈ। ਕੋਈ ਵੀ ਫਸਲ ਤਿਆਰ ਹੁੰਦੀ ਹੈ ਨਾ, ਕੋਈ ਵੀ ਚੀਜ਼ ਤਿਆਰ ਹੁੰਦੀ, ਉਹਦਾ ਸਮਰਥਨ ਮੁੱਲ ਜਿਹੜਾ ਉਹ ਸੈਂਟਰ ਤੈਅ ਕਰਦੇ ਕਿ ਗੋਭੀ ਦਾ, ਗਾਜਰਾਂ ਦਾ, ਕੁਛ ਵੀ ਹੈ, ਕੋਈ 8-10 ਜਿਹੜੀਆਂ ਸਬਜ਼ੀਆਂ ਉਹਦਾ ਤਾਂ ਹੋਵੇ, ਕਮ ਸੇ ਕਮ ਸਮਰਥਨ ਮੁੱਲ ਹੋਵੇ, ਉਹ ਰੇਟ ਪਤਾ ਹੋਵੇ ਮੌਲ ਵਾਲਿਆਂ ਨੂੰ ਵੀ, ਆਮ ਜਨਤਾ ਨੂੰ ਵੀ। ਇਹ 'ਚ ਆਮ ਜਨਤਾ ਦੀ ਭਲਾਈ ਆ ਔਰ ਕਿਸਾਨ ਦੀ ਭਲਾਈ ਆ। ਫਾਇਦਾ ਜਿਹੜਾ ਵੱਡੇ ਘਰਾਣਿਆਂ ਨੂੰ ਆ। ਸੋ ਸਾਡੀ ਇਹ ਬੇਨਤੀ, ਵੱਡੇ ਘਰਾਣੇ ਤਾਂ ਪਹਿਲਾਂ ਹੀ ਵੱਡੇ ਆ, ਮਰ ਰਹੀ ਆਮ ਜਨਤਾ ਤੇ ਮਰ ਰਹੇ ਕਿਸਾਨ। ਸੋ ਜੇ ਇਹੀ ਸਮਰਥਨ ਮੁੱਲ 5 ਰੁਪਏ ਹੋਵੇ ਤੇ ਉਹਨਾਂ ਨੂੰ ਮਾਲ 'ਚ ਜਾ ਕੇ 5 ਰੁਪਏ ਲੈਣ ਦੀ ਕੀ ਲੋੜ ਆ? ਉਹ ਬਾਹਰੋਂ ਵੀ ਲੈ ਸਕਦੇ। ਬਾਕੀ ਦੂਜੀ ਗੱਲ ਆਪਾਂ ਜੇ ਕਰਦੇ ਆ, ਕੁਝ ਲੋਕਾਂ ਦੇ ਬੜੇ ਸੁਝਾਅ ਆਉਂਦੇ ਆ ਕਿ ਟਰਾਲੀ 'ਚ ਲੱਦਣ ਕਿੱਲਾ ਸਾਰਾ ਪਟਾ ਕੇ ਤੇ ਉੱਥੇ ਵੇਚੀ ਜਾਣ ਜਾ ਕੇ, ਕਿਸਾਨ ਆਪ ਮਾਰਕੀਟਿੰਗ ਕਰ ਲਏ। ਸੋ ਗੱਲ ਫੇਰ ਵਿੱਚ ਉਹੀ ਆਉਂਦੀ ਆ ਵੀ ਪਹਿਲੋਂ ਪੈਲੀ 'ਚੋਂ ਕੱਢਣ ਲਈ ਲੇਬਰ ਚਾਹੀਦੀ ਆ, ਠੀਕ ਹੈ। 40,000 ਦਾ ਪਹਿਲਾਂ ਘਾਟਾ ਪੈ ਗਿਆ, ਹੁਣ 5, 7, 10,000 ਰੁਪਈਆ ਜਿਹੜਾ ਲੇਬਰ ਦਾ, ਫਿਰ ਟਰਾਲੀ 'ਚ ਲੱਦ ਕੇ ਉੱਥੇ ਲੈ ਕੇ ਜਾਣਗੇ, ਤੇਲ ਫੂਕਣਗੇ, ਟਰਾਂਸਪੋਰਟੇਸ਼ਨ ਦਾ ਖਰਚਾ, ਲਿਫਾਫਿਆਂ ਦਾ ਖਰਚਾ। ਸੋ ਇਹ ਸਾਰੇ ਖਰਚੇ ਡਬਲ ਪੈ ਜਾਣੇ ਆ। ਸੋ ਇਹਨਾਂ ਲਈ ਇੱਕ ਹੀ ਸੁਖਾਲਾ ਰਾਹ ਵਾ ਕਿ ਇਹਨੂੰ ਸਾਰੀ ਨੂੰ ਵਾਹ ਕੇ ਅਗਲੀ ਫਸਲ ਜਿਹੜੀ ਮੱਕੀ ਆ ਉਹ ਬੀਜ ਦੇਣ। ਇਹ ਤੋਂ ਬਾਅਦ ਅਗਲਾ ਕੋਈ ਰਾਹ ਨਹੀਂ ਹੈਗਾ। ਸੋ ਸੈਂਟਰ ਸਰਕਾਰ ਨੂੰ, ਮੋਦੀ ਸਾਹਿਬ ਨੂੰ ਸਾਡੀ ਬੇਨਤੀ ਆ ਵੀ MSP ਲਈ ਪੰਜਾਬ ਦੇ ਕਿਸਾਨ, ਪੂਰੇ ਇੰਡੀਆ ਦੇ ਕਿਸਾਨ ਮਰ ਰਹੇ ਆ। ਸੋ ਉਹਨਾਂ ਦੀਆਂ ਮੰਗਾਂ ਨੂੰ ਮੰਨਦੇ ਹੋਏ MSP ਜ਼ਰੂਰ ਦੇਣ, ਕਿਉਂਕਿ ਜੇ MSP ਦੋਗੇ ਤੇ ਕਿਸਾਨ ਬਚੂਗਾ, ਜੇ ਕਿਸਾਨ ਬਚੂਗਾ ਤੇ ਹਰ ਘਰ 'ਚ ਰੋਟੀ ਪੱਕੂਗੀ। ਤੁਹਾਡੇ ਵੀ ਟੇਬਲ ਤੇ ਉਹੀ ਰੋਟੀ ਆਉਂਦੀ ਆ, ਉਹੀ ਕਣਕ ਦਾ ਆਟਾ ਆਉਂਦਾ। ਮੋਦੀ ਸਾਹਿਬ, ਜਿਹੜਾ ਇਹ ਕਿਸਾਨ ਇਹਨਾਂ ਫਸਲਾਂ ਪੈਦਾ ਕਰਕੇ ਤੁਹਾਡੇ ਤੱਕ ਪਹੁੰਚਾਉਂਦੇ ਆ।
ਤੁਹਾਨੂੰ ਲੱਗਦਾ ਕਿ ਬਰਬਾਦੀ ਕੀਤੀ ਜਾ ਰਹੀ ਹੈ ਜੀ ਫਸਲ ਦੀ ਜਿਹੜੀ ਹੈ, ਜਿੱਦਾਂ ਕਹਿ ਰਹੇ ਗੋਭੀ ਫ੍ਰੀ ਲੈ ਜਾਓ?
ਦੇਖੋ, ਇਹਦੇ ਬਰਬਾਦੀ ਨਹੀਂ, ਫ੍ਰੀ ਹੁਣ ਕੀ ਕਰਨ? ਪੰਜਾਬ ਆ, ਪੰਜਾਬ ਇਦਾਂ ਦਾ ਸੂਬਾ ਕਿ ਪੰਜਾਬ ਦੇ ਵਿੱਚ ਰਹਿ ਕੇ ਕੋਈ ਭੁੱਖਾ ਨਹੀਂ ਮਰ ਸਕਦਾ। ਸੋ ਕਿਉਂ ਨਹੀਂ ਮਰ ਸਕਦਾ? ਕਿਉਂਕਿ ਦਿਲ ਬੜੇ ਵੱਡੇ ਆ, ਕਹਿ ਸਕਦੇ ਪ੍ਰਮਾਤਮਾ ਵੱਲੋਂ ਦਸਾਂ ਗੁਰੂਆਂ ਦੀ ਧਰਤੀ ਆ। ਸੋ ਹਰ ਧਰਮ ਦੇ ਲੋਕ ਜਿਹੜੇ ਇੱਥੇ ਪ੍ਰੇਮ ਪਿਆਰ ਨਾਲ ਰਹਿੰਦੇ ਆ। ਸੋ ਇਹੋ ਜਿਹਾ ਮਾਹੌਲ ਹੀ ਇੱਥੇ ਇਦਾਂ ਵੀ ਪਿਆਰ ਨਾਲ ਹੀ ਕਹੀ ਜਾਂਦੇ ਕਿ ਸੇਵਾ 'ਚ ਹੀ ਲੈ ਜਾਓ ਤੁਸੀਂ, ਨਹੀਂ ਤੇ ਕਿਹੜਾ ਕੋਈ ਵੱਡਾ ਕਿਸੇ ਮਾਲ 'ਚ ਵੀ ਜਾਓ ਨਾ, ਪਾਰਕਿੰਗ ਦੇ ਵੀ 10 ਰੁਪਏ ਅਗਲਾ ਨਹੀਂ ਛੱਡਦਾ। ਉਹ ਇੱਥੇ ਲੱਖਾਂ ਦੀ ਗੋਭੀ ਜਿਹੜੀ ਹੈ ਨਾ ਖਾਲੀ ਛੱਡੀ ਹੋਈ, ਕੋਈ ਵੀ ਲੈ ਜੇ। ਸੋ ਮੇਰੀ ਇੱਕ ਬੇਨਤੀ ਹੋਰ ਆ ਪੰਜਾਬ ਸਰਕਾਰ ਨੂੰ ਕਿ ਇਹ ਜਿਵੇਂ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ ਪੰਜਾਬ ਸਰਕਾਰ ਕਿ ਮਿਡ ਡੇ ਮੀਲ ਦੇ ਵਿੱਚ ਜਿਵੇਂ ਕਿੰਨੂ ਨੂੰ ਐਡ ਕੀਤਾ, ਹੋਰ ਚੀਜ਼ਾਂ ਐਡ ਕੀਤੀਆਂ, ਫਲਾਂ ਨੂੰ ਐਡ ਕੀਤਾ, ਸੋ ਖੇਤ ਦੇ ਵਿੱਚੋਂ ਜਿਹੜੀ ਇਹ ਸਬਜ਼ੀਆਂ ਵੀ ਮਿਡ ਡੇ ਮੀਲ 'ਚ ਐਡ ਕਰਕੇ, ਸੋ ਜਿਹੜੀ ਸਿੱਧੀ ਕਿਸਾਨ ਦੇ ਖੇਤ 'ਚੋਂ ਜੇ ਸਕੂਲਾਂ ਦੇ ਵਿੱਚ ਉਪਲਬਧ ਹੋ ਜੇ ਤੇ ਕਿਸਾਨ ਵੀ ਬਚ ਸਕਦਾ, ਸਰਕਾਰ ਨੂੰ ਵੀ ਫਾਇਦਾ ਹੋ ਸਕਦਾ, ਪੂਰੇ ਪੰਜਾਬ ਨੂੰ ਵੀ ਫਾਇਦਾ ਹੋ ਸਕਦਾ। ਬਹੁਤ ਬਹੁਤ ਧੰਨਵਾਦ।
ਲਖਵਿੰਦਰ ਸਿੰਘ ਜੀ।
ਪਿੰਡ ਕੱਲਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ।
ਬੜੀ ਵਧੀਆ ਗੋਭੀ ਲੈ ਚੱਲ, ਗੋਭੀ ਹੋਣੀ ਇੱਥੇ ਵੇਖਣਾ।
ਇਹ ਭਾਈ ਗੋਭੀ ਦਾ ਨਾ 3 ਰੁਪਏ ਸਾਨੂੰ ਫੁੱਲ ਪੈਂਦਾ ਜੇ, ਤੇ ਜੇ ਪਨੀਰੀ ਜਾਂਦੀ, ਉਹ ਤੋਂ ਬਾਅਦ ਗੋਡੀ ਵੱਖਰੀ ਦੀ ਆ, ਦਵਾਈ ਵੱਖਰੀ, ਇੱਕੋ ਸਪਰੇਅ ਕੀਤੀ ਆ ਤੇ ਬਾਕੀ ਉਹ ਖਾਦ ਖੂਦ ਪਾਈ ਜਿਹੜੀ ਉਹ।
ਬਿਨਾਂ ਖਾਦਾਂ ਤੋਂ ਬਣੀ ਹੈ ਦਵਾਈਆਂ?
ਬਿਨਾਂ ਸਪਰੇਅ ਇੱਕੋ ਕੀਤੀ।
ਗੋਭੀ ਦਾ ਕੀ ਰੇਟ ਚੱਲਦਾ ਹੁਣ?
ਗੋਭੀ ਦਾ ਰੇਟ ਸਾਨੂੰ 2.5 40 ਰੁਪਏ ਲਿਫਾਫੇ ਦੇ ਲੇਬਰ ਪੈਂਦੀ ਹੈ ਤੇ ਆਪਣਾ ਖਰਚਾ ਵੱਖਰਾ, ਤੇ ਮੰਡੀ ਜਾ ਕੇ 30 ਰੁਪਏ ਵਿਕਦਾ, 30 ਰੁਪਏ ਲਿਫਾਫਾ, ਤੇ ਦੂਜਾ ਗੱਡੀ ਦਾ ਖਰਚਾ ਵੱਖਰਾ, ਤੇ ਸਵੇਰੇ ਠੰਡ 'ਚ ਮਰਨਾ ਤੇ ਉਹ ਵੱਖਰਾ, ਤੇ ਭਨਾਈ ਦੂਜੀ ਖਰਚਾ ਵੱਖਰਾ।
ਆਮ ਸ਼ਹਿਰਾਂ 'ਚ 10 ਰੁਪਏ, 5 ਰੁਪਏ ਦੀ ਗੋਭੀ ਚੱਲਣ ਦੀ, ਹੁਣ ਅੱਜ ਇਹਦਾ ਰੇਟ ਸੀ 5 ਰੁਪਏ।
ਹਾਂਜੀ।
ਤੇ ਤੁਹਾਡੀ ਕਿਉਂ 40 ਦੀ 30 ਰੁਪਏ ਜਾ
ਉਹ ਲਿਫਾਫੇ ਦੇ ਹਿਸਾਬ ਨਾਲ ਦਿੰਦੇ, ਮੰਡੀ ਇਕੱਠੀ ਗੋਭੀ ਆ, ਉਹ ਰੇਹੜੀਆਂ ਵਾਲੇ ਫਿਰ ਸਾਰਾ ਦਿਨ ਖਲੋਤੇ ਰਹਿੰਦੇ ਆ।
ਕੋਈ ਲਾਭ ਹੋਇਆ?
ਸਾਨੂੰ ਤਾਂ ਘਾਟਾ ਪੈਣ ਡਿਆ, ਲਾਭ ਸਾਨੂੰ ਕੀ ਹੋਣਾ?
ਕੀ ਕਹਿਣਾ ਚਾਹੁੰਦੇ?
ਅਸੀਂ ਕਹਿੰਦੇ ਸਰਕਾਰਾਂ ਦੀਆਂ ਵੀ ਇੰਨਾ ਇਹਨਾਂ ਦੇ ਹੱਥ ਗੋਭੀ ਕੱਢ ਕੇ ਲੈ ਜਾਣਾ। ਹਾਂ, ਸਾਨੂੰ ਤਾਂ ਘਾਟਾ ਪੈਣ ਡਿਆ।
ਕੀ ਸਰਕਾਰ ਤੋਂ ਕੀ ਮੰਗ ਕਰਦੇ?
ਮੰਗ ਕਰਦੇ ਵੀ ਸਰਕਾਰ ਜਾਂ ਸਰਕਾਰੀ ਮੁੱਲ ਦੇਵੇ ਜਾਂ ਜਿਹੜੇ ਵਪਾਰੀ ਉਹ ਖਰੀਦਣ। 30 ਰੁਪਏ ਲਿਫਾਫਾ ਤੇ 40 ਰੁਪਏ ਲਿਫਾਫਾ ਤੇ ਭੰਨਣ ਨਾਲ ਲੇਬਰ ਲੈਂਦੀ ਆ।
ਕਿੱਥੇ ਲੁੱਟ ਖਸੁੱਟ ਹੋ ਰਹੀ ਤੁਹਾਡੀ, ਆੜ੍ਹਤੀਆਂ ਨਾਲ ਹੋ ਰਹੀ ਹੈ ਕਿ ਤੁਹਾਡੇ ਨਾਲ ਸਿੱਧੀ ਹੋ ਰਹੀ ਹੈ?
ਸਿੱਧੀ ਮੰਡੀ 'ਚ ਹੋਣ ਡਈ ਆ, ਹੋਰ ਕੀ ਆ। ਆੜ੍ਹਤੀ ਦਾ ਕੰਮ ਇਹ ਖਰੀਦਦੇ ਦੂਜੇ ਆ, ਰੇਹੜੀਆਂ ਵਾਲੇ ਖਰੀਦਦੇ ਆ।
ਸਸਤੇ ਭਾਅ ਜਾ ਕੇ ਮਹਿੰਗੇ ਭਾਅ ਦੀ ਵੇਚਦੇ ਪਏ?
ਉਹ ਮਹਿੰਗੇ ਭਾਅ ਦੇਈਦੇ ਆ।